ਸਾਰੀਆਂ ਥਾਵਾਂ ਤੇ ਗਿਆ, ਦੇਸ਼ ਵਿਦੇਸ਼ ਵੀ ਗਿਆ, ਬਹੁਤ ਸਾਰੇ ਮਾਣ ਸਨਮਾਨ ਵੀ ਮਿਲੇ, ਪਰ ਜਿਸ ਤਰ੍ਹਾਂ ਦਾ ਕੰਮ ਕੋਈ ਕਰਨਾ ਚਾਹੁੰਦਾ ਹੋਵੇ ਔਰ ਜਿਸ ਤਰ੍ਹਾਂ ਦਾ ਕੰਮ ਕੋਈ ਕਰ ਰਿਹਾ ਹੋਵੇ ਤੇ ਜਿਸ ਤਰ੍ਹਾਂ ਦਾ ਕੰਮ ਉਹਦਾ ਪ੍ਰਵਾਨ ਹੋ ਰਿਹਾ ਹੋਵੇ, ਉਸੇ ਕਿਰਦਾਰ ਨਾਲ ਮਿਲਦਾ ਜੁਲਦਾ ਕੋਈ ਸਨਮਾਨ ਮਿਲੇ ਤੇ ਤੁਹਾਨੂੰ ਵਿਸ਼ੇਸ਼ ਤੌਰ ਤੇ ਖੁਸ਼ੀ ਮਹਿਸੂਸ ਹੋਣਾ ਲਾਜ਼ਮੀ ਹੈ। ਲੇਖਕ ਹੋਵੇ, ਚਾਹੇ ਪੱਤਰਕਾਰ ਹੋਵੇ, ਚਾਹੇ ਕਲਾਕਾਰ ਹੋਵੇ, ਧਰਮ ਸਾਰਿਆਂ ਦਾ ਇੱਕੋ ਹੀ ਹੈ, ਜ਼ਿੰਮੇਵਾਰੀ ਸਾਰਿਆਂ ਦੀ ਇੱਕੋ ਬਣਦੀ ਹੈ ਕਿ ਉਹ ਸਮਾਜ ਨੂੰ ਜਾਗਰੂਕ ਕਰਨ ਤੇ ਜਿੱਥੇ ਸੱਤਾ ਬੇਕਿਰਕ ਹੋ ਕੇ ਜ਼ੁਲਮ ਕਰਦੀ ਹੋਵੇ, ਲੋਕਾਂ ਨਾਲ ਧੱਕਾ ਕਰਦੀ ਹੋਵੇ, ਉਹਦੇ ਖਿਲਾਫ ਆਵਾਜ਼ ਉਠਾਵੇ। ਉਹ ਲੇਖਕ ਵੀ ਉਠਾਉਂਦਾ, ਉਹ ਕਲਾਕਾਰ ਵੀ ਉਠਾਉਂਦਾ, ਉਹ ਪੱਤਰਕਾਰ ਵੀ ਉਠਾਉਂਦਾ। ਤੇ ਅੱਜ ਉਸ ਪੱਤਰਕਾਰ ਦੀ ਯਾਦ 'ਚ ਜਿਹਨੇ ਬਹੁਤ ਤਕੜੀ ਮਜ਼ਬੂਤ ਧਿਰ ਨਾਲ ਟੱਕਰ ਲਈ, ਤਕੜੀ ਤੇ ਮਜ਼ਬੂਤ ਮੈਂ ਇਸ ਕਰਕੇ ਕਹਿ ਰਿਹਾ ਕਿ ਜਿੱਥੇ ਆਸਥਾ ਜੁੜੀ ਹੋਈ ਹੋਵੇ ਉੱਥੇ ਆਪਣੇ ਆਪ ਹੀ ਜਿਹੜੀ ਧਿਰ ਆ ਉਹ ਬਹੁਤ ਮਜ਼ਬੂਤ ਹੋ ਜਾਂਦੀ ਹੈ। ਔਰ ਲੋਕੀ, ਹਾਲਾਂਕਿ ਧਰਮ ਕਿਹਾ ਜਾਂਦਾ ਕਿ ਧਰਮ ਇਨਸਾਨ ਨੂੰ ਸੰਵੇਦਨਸ਼ੀਲ ਬਣਾਉਂਦਾ ਹੈ, ਧਰਮ ਇਨਸਾਨ ਨੂੰ ਪਿਘਲਾਉਂਦਾ ਹੈ ਕਿ ਉਹਦੀਆਂ ਪੱਥਰ ਤਹਿਆਂ ਪਿਘਲ ਜਾਣ, ਪਰ ਹੁੰਦਾ ਹਮੇਸ਼ਾ ਇਹ ਹੈ ਕਿ ਜਦੋਂ ਧਰਮ ਦੀ ਆਸਥਾ ਤੁਹਾਨੂੰ ਫਿਰਕੂ ਜ਼ਹਿਨੀਅਤ ਦੇ ਵਿੱਚ ਤਬਦੀਲ ਕਰਦੀ ਹੈ ਤੇ ਤੁਸੀਂ ਬਹੁਤ ਸਖਤ ਪੱਥਰ ਦੀ ਤਰ੍ਹਾਂ ਹੋ ਜਾਂਦੇ ਹੋ ਔਰ ਤੁਸੀਂ ਆਲਾ ਦੁਆਲਾ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੇ ਉਸ ਤਰ੍ਹਾਂ ਦੀ ਧਿਰ ਦੇ ਖਿਲਾਫ ਟੱਕਰ ਲੈਣ ਵਾਲੇ ਛਤਰਪਤੀ ਜੀ ਦੀ ਯਾਦ ਦੇ ਵਿੱਚ ਜਿਹੜਾ ਤੁਸੀਂ ਇਹ ਸਨਮਾਨ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਕਰ ਰਹੇ ਹੋ, ਉਹ ਸਨਮਾਨ ਹਾਸਲ ਕਰਨਾ ਮੇਰੇ ਲਈ ਇਸ ਤਰ੍ਹਾਂ ਦਾ ਅਹਿਸਾਸ ਪੈਦਾ ਕਰਦਾ ਕਿ ਸਾਹਿਬ ਸਿਆਂ, ਜੋ ਤੂੰ ਅੱਜ ਤੱਕ ਕੀਤਾ ਉਹਨੂੰ ਅੱਜ ਸਿਰਸਾ ਦੇ ਵਿੱਚ ਮੋਹਰ ਲੱਗੀ ਹੈ ਉਹਦੇ ਉੱਤੇ।
क्या बात है।
ਔਰ ਨਾਲ ਦੀ ਨਾਲ ਇਹ ਸਨਮਾਨ ਮੈਨੂੰ ਇਹ ਵੀ ਕਹਿ ਰਿਹਾ ਕਿ ਸਫ਼ਰ ਹਾਲੇ ਮੁੱਕਿਆ ਨਹੀਂ ਹੈ, ਹਾਲੇ ਹੋਰ ਬਹੁਤ ਸਾਰਾ ਕੁਝ ਕਰਨਾ ਬਾਕੀ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਆਪਣੀ ਤਾ ਉਮਰ, ਜਿੰਨੀ ਵੀ ਮੇਰੀ ਉਮਰ ਹੋਏਗੀ, ਮੈਂ ਜਿਸ ਤਰ੍ਹਾਂ ਦਾ ਥੀਏਟਰ ਕਰ ਰਿਹਾ ਉਸ ਤਰ੍ਹਾਂ ਦਾ ਹੀ ਥੀਏਟਰ ਕਰਦਾ ਰਵਾਂਗਾ। ਮੈਨੂੰ ਕਈ ਵਾਰੀ ਲੋਕ ਕਹਿ ਦਿੰਦੇ ਨੇ ਕਿ ਸਾਹਿਬ ਸਿੰਘ ਦਾ ਥੀਏਟਰ ਇਸ ਕਰਕੇ ਜ਼ਿਆਦਾ ਕਬੂਲ ਹੋ ਰਿਹਾ, ਇਸ ਕਰਕੇ ਪ੍ਰਵਾਨ ਹੋ ਰਿਹਾ, ਇਸ ਕਰਕੇ ਜਗ੍ਹਾ ਜਗ੍ਹਾ ਦੇਸ਼ ਵਿਦੇਸ਼ 'ਚ ਲੋਕੀ ਕਰਵਾ ਰਹੇ ਨੇ, ਕਿਉਂਕਿ ਉਹ ਰਾਜਨੀਤਿਕ ਪੁੱਠ ਵਾਲਾ ਨਾਟਕ ਕਰਦਾ ਹੈ, ਵੀ ਰਾਜਨੀਤੀ ਦੀਆਂ ਗੱਲਾਂ ਉਹਦੇ ਵਿੱਚ ਹੁੰਦੀਆਂ। ਤੇ ਮੈਂ ਉਹਨਾਂ ਦੋਸਤਾਂ ਦੀ ਮਾਸੂਮੀਅਤ ਉੱਤੇ ਹੱਸ ਲੈਂਦਾ ਹੁੰਦਾ, ਕਿਸੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਪਰ ਮੇਰਾ ਮੇਰਾ ਦਿਲ ਇਹ ਜਾਣਦਾ ਹੈ ਕਿ ਜਦੋਂ ਤੁਸੀਂ ਰਾਜਨੀਤਿਕ ਤੇ ਸਮਾਜਿਕ ਟਿੱਪਣੀਆਂ ਆਪਣੇ ਨਾਟਕ 'ਚ ਕਰਦੇ ਹੋ ਤੇ ਰਾਜਨੀਤਿਕ ਟਿੱਪਣੀ ਕਰਨੀ ਕੋਈ ਬਹੁਤ ਆਸਾਨ ਨਹੀਂ ਹੁੰਦੀ। ਕਿਉਂ ਆਸਾਨ ਨਹੀਂ ਹੁੰਦੀ? ਕਿ ਜਦੋਂ ਤੁਸੀਂ ਰਾਜਨੀਤੀ ਦਾ ਸਮਾਜ ਤੇ ਕੀ ਪ੍ਰਭਾਵ ਪੈ ਰਿਹਾ, ਜਦੋਂ ਤੁਸੀਂ ਉਹਨੂੰ ਆਪਣੇ ਲਿਟਰੇਚਰ ਵਿੱਚ ਲੈ ਕੇ ਆਉਂਦੇ ਹੋ, ਆਪਣੇ ਆਰਟ ਦੇ ਵਿੱਚ, ਆਪਣੇ ਨਾਟਕ ਦੇ ਵਿੱਚ ਲੈ ਕੇ ਆਉਂਦੇ ਹੋ, ਤੇ ਤੁਹਾਡੀ ਜ਼ਿੰਮੇਵਾਰੀ ਇਹ ਬਣ ਜਾਂਦੀ ਹੈ ਕਿ ਜੇ ਤੁਸੀਂ ਸਟੇਜ ਦੇ ਉੱਤੋਂ ਆਪਣੇ ਡੇਢ ਪੌਣੇ ਦੋ ਘੰਟੇ ਦੇ ਨਾਟਕ ਦੇ ਵਿੱਚ ਕੁਝ ਰਾਜਨੀਤੀ ਤੇ ਸਮਾਜ ਤੇ ਪ੍ਰਭਾਵ ਬਾਰੇ ਟਿੱਪਣੀਆਂ ਕੀਤੀਆਂ ਤਾਂ ਤੁਸੀਂ ਇੱਕ ਜ਼ਿੰਮੇਵਾਰ ਇਨਸਾਨ ਬਣ ਜਾਂਦੇ ਹੋ ਕਿ ਤੁਹਾਨੂੰ ਕੋਈ ਸਵਾਲ ਵੀ ਕਰ ਸਕਦਾ ਬਾਅਦ ਦੇ ਵਿੱਚ। ਤੇ ਜੇ ਤੁਸੀਂ ਉਹ ਸਭ ਕੁਝ ਨੂੰ ਬਿਨਾਂ ਸਮਝਿਆਂ ਤੁਸੀਂ ਓਪਰੇ ਮਨੋਂ ਕੋਈ ਟਿੱਪਣੀ ਕਰ ਦਿੱਤੀ ਜਸਟ ਲੋਕਾਂ ਦੇ ਵਿੱਚ ਚਰਚਾ ਕਰਵਾਉਣ ਲਈ, ਤਾਂ ਤੁਹਾਡੇ ਕੋਲ ਉਸ ਵੇਲੇ ਜਵਾਬ ਨਹੀਂ ਦਿੱਤਾ ਜਾਣਾ। ਜਾਂ ਤੁਸੀਂ ਫਿਰ ਉਲਟ ਪੁਲਟ ਜਵਾਬ ਦਿਓਗੇ, ਜਾਂ ਫਿਰ ਇਸ ਤਰ੍ਹਾਂ ਹੋਏਗਾ ਲੋਕਾਂ ਨੂੰ ਕਿ ਸਾਹਿਬ ਸਿੰਘ ਦਾ ਇੱਕ ਨਾਟਕ ਤਾਂ ਕੁਝ ਹੋਰ ਕਹਿ ਰਿਹਾ ਸੀ, ਦੂਜਾ ਨਾਟਕ ਦੇਖਿਆ ਉਹ ਬਿਲਕੁਲ ਹੀ ਉਲਟ ਕਹਿ ਰਿਹਾ ਸੀ, ਤੀਜੇ ਵਿੱਚ ਕੋਈ ਹੋਰ ਹੀ ਗੱਲ ਕਰ ਦਿੱਤੀ, ਫਿਰ ਉਹ ਇਕਸਾਰਤਾ ਨਹੀਂ ਬਣੇਗੀ। ਸੋ ਰਾਜਨੀਤਿਕ ਥੀਏਟਰ ਜਿਹੜੇ ਜਿੰਨਾ ਵੀ ਲੋਕਾਂ ਨੇ ਕੀਤਾ ਹੈਗਾ, ਚਾਹੇ ਬਾਦਲ ਸਰਕਾਰ ਜਿਹੜੇ ਕਿ ਬੰਗਾਲ ਦੇ ਵਿੱਚ ਥੀਏਟਰ ਕਰਦੇ ਸੀ, ਚਾਹੇ ਗੁਰਸ਼ਰਨ ਸਿੰਘ ਹੋਣੀ ਜਾਂ ਹੋਰ ਜਿੰਨੇ ਵੀ ਹੈ, ਉਹ ਉਹਦੇ ਲਈ ਤੁਹਾਨੂੰ ਸ਼ਾਇਦ ਉਹ ਬੰਦਾ ਕਦੀ ਦੱਸਦਾ ਨਹੀਂ, ਅੱਜ ਮੈਂ ਤੁਹਾਡੇ ਨਾਲ ਇਸ ਕਰਕੇ ਗੱਲ ਕਰ ਰਿਹਾ, ਪਰ ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਪ੍ਰੈਕਟਿਸ ਕਰਨੀ ਪੈਂਦੀ ਹੈ, ਤੁਹਾਨੂੰ ਪੜ੍ਹਨਾ ਪੈਂਦਾ ਬਹੁਤ ਜ਼ਿਆਦਾ, ਆਪਣੇ ਆਲੇ ਦੁਆਲੇ ਦੀ ਰਾਜਨੀਤੀ ਨੂੰ ਸਮਝਣਾ ਪੈਂਦਾ, ਆਪਣੇ ਸਮਾਜ ਨੂੰ ਸਮਝਣਾ ਪੈਂਦਾ ਤੇ ਦੋਨਾਂ ਦੇ ਰਿਸ਼ਤੇ ਨੂੰ ਵੀ ਸਮਝਣਾ ਪੈਂਦਾ, ਤੇ ਵਿੱਚ ਆਰਥਿਕਤਾ ਵੀ ਆ ਵੜਦੀ ਹੈ ਤੇ ਵਿੱਚ ਧਰਮ ਵੀ ਆ ਵੜਦਾ ਤੇ ਵਿੱਚ ਜਿਹੜੀ ਮਨੁੱਖੀ ਜਿਹੜਾ ਮਨੋਵਿਗਿਆਨ ਹੈ ਉਹਨੂੰ ਵੀ ਸਮਝਣਾ ਪੈਂਦਾ। ਪਰ ਇਹ ਸਾਰਾ ਕੁਝ ਕਰਦੇ ਆ ਕੁੰਡੀ ਕਿੱਥੇ ਫਸੀ ਹੋਈ ਹੈ, ਜਿਹੜੀ ਡਾਕਟਰ ਕੁਲਦੀਪ ਦੀਪ ਗੱਲ ਕਰ ਰਹੇ ਸੀ ਕਿ ਜਦੋਂ ਦੌਰ ਇਸ ਤਰ੍ਹਾਂ ਦਾ ਚੱਲ ਰਿਹਾ ਹੋਵੇ ਤਾਂ ਜਿਹੜੀਆਂ ਪ੍ਰੋਗਰੈਸਿਵ ਧਿਰਾਂ ਹੁੰਦੀਆਂ, ਜਿਹੜੀਆਂ ਧਿਰਾਂ ਨੇ ਸਮਾਜ ਨੂੰ ਸਹੀ ਪਾਸੇ ਜਾਗਰੂਕ ਕੀਤਾ ਹੋਣਾ, ਉਹਨਾਂ ਨੂੰ ਸਭ ਤੋਂ ਪਹਿਲਾਂ ਖਲਨਾਇਕ ਬਣਾਇਆ ਜਾਂਦਾ। ਤਾਂ ਅੱਜ ਇਹ ਹਾਲਾਤ ਹੈਗੇ ਨੇ ਕਿ ਚੰਗੀ ਗੱਲ ਤੇ ਬੇਬਾਕ ਗੱਲ ਕਰਨ ਵਾਲਿਆਂ ਬਾਰੇ ਨੈਰੇਟਿਵ ਇਹੀ ਹੈ ਕਿ ਇਹ ਗਲਤ ਨੇ, ਇਹ ਖਰਾਬ ਨੇ। ਤਾਂ ਉਸ ਵੇਲੇ ਮੇਰੀ ਸੋਚ ਇੱਥੇ ਖਤਮ ਨਹੀਂ ਹੁੰਦੀ, ਮੇਰੀ ਸੋਚ ਇੱਥੋਂ ਸ਼ੁਰੂ ਹੁੰਦੀ ਹੈ। ਮੈਂ ਕਹਿੰਦਾ then ਵਾਟ, ਫਿਰ ਕਰਨਾ ਕੀ ਹੈ? ਜੇ ਇਹ ਨੈਰੇਟਿਵ ਸਿਰਜਿਆ ਗਿਆ, ਇਹ ਨੈਰੇਟਿਵ ਘੜ ਦਿੱਤਾ ਗਿਆ, ਤੇ ਕੀ ਅਸੀਂ ਇਸ ਤੋਂ ਨਿਰਾਸ਼ ਹੋ ਜਾਈਏ, ਜਾਂ ਅਸੀਂ ਉਹ ਆਪਸ਼ਨ ਵਰਤੀਏ ਕਿ ਅਸੀਂ ਬੇਬਾਕ ਹੋ ਕੇ ਧੜੱਲੇ ਨਾਲ ਉਹਦੇ ਖਿਲਾਫ ਬੋਲਾਂਗੇ ਔਰ ਬਹੁਤ ਜਿੰਨੀ ਸਖਤੀ ਨਾਲ ਉਹ ਨੈਰੇਟਿਵ ਸਿਰਜ ਰਹੇ ਉਨੀ ਸਖਤੀ ਨਾਲ ਬੋਲਾਂਗੇ? ਮੈਨੂੰ ਲੱਗਦਾ ਇਹ ਦੋਨੋਂ ਆਪਸ਼ਨਸ ਹੀ ਸਾਜ਼ਗਾਰ ਨਹੀਂ ਹੈ। ਤੁਹਾਨੂੰ ਕੋਈ ਤੀਸਰੀ ਆਪਸ਼ਨ ਲੱਭਣੀ ਪਊਗੀ। ਤੁਹਾਨੂੰ ਇਹ ਸਮਝਣਾ ਪਊਗਾ ਕਿ ਜਦੋਂ ਸਮਾਜ ਦੀਆਂ ਨਜ਼ਰਾਂ ਵਿੱਚ ਇਹ ਬਿਆਨ ਕਰ ਦਿੱਤਾ ਹੋਵੇ ਕਿ ਇਹ ਫਾਲਤੂ ਲੋਕ ਨੇ, ਇਹ ਇਹ ਐਵੇਂ ਹੀ ਬਕਵਾਸ ਗੱਲਾਂ ਕਰਦੇ ਨੇ, ਇਹਨਾਂ ਗੱਲਾਂ ਦਾ ਜ਼ਿੰਦਗੀ ਵਿੱਚ ਕੋਈ ਰੋਲ ਨਹੀਂ ਹੁੰਦਾ, ਜ਼ਿੰਦਗੀ ਵਿੱਚ ਤਾਂ ਬਿਜ਼ਨਸ ਕਰੋ, ਅੱਗੇ ਵਧੋ, ਪੈਸਾ ਕਮਾਓ, ਜਿੰਨਾ ਵੱਧ ਤੋਂ ਵੱਧ ਕਮਾ ਸਕਦੇ ਹੋ, ਸਮਾਜ 'ਚ ਪ੍ਰਵਾਨ ਹੋਵੋ, ਇਹ ਨਹੀਂ ਹੁੰਦਾ, ਤਾਂ ਉਸ ਵੇਲੇ ਤੁਸੀਂ ਫਿਰ ਕੀ ਕਰੋਗੇ? ਉਹ ਰਾਹ ਮੈਂ ਲੱਭਿਆ ਜਿਸ ਕਰਕੇ ਸ਼ਾਇਦ ਪਿਛਲੇ ਪੰਜ ਛੇ ਸਾਲਾਂ ਤੋਂ ਜਿਹੜੇ ਮੈਂ ਸੋਲੋ ਨਾਟਕ ਕਰ ਰਿਹਾ ਸ਼ਾਇਦ ਲੋਕਾਂ ਤੱਕ ਪਹੁੰਚੇ ਆ ਜ਼ਿਆਦਾ। ਉਹ ਇਹ ਹੈ ਕਿ ਸਾਡੇ ਲਿਟਰੇਚਰ ਚੋਂ, ਸਾਡੇ ਆਰਟ ਚੋਂ, ਖਾਸ ਤੌਰ ਤੇ ਸਾਡੇ ਥੀਏਟਰ ਚੋਂ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਮੁਹੱਬਤ ਮਨਫੀ ਹੋ ਰਹੀ ਹੈ ਕਿਤੇ। ਅਸੀਂ ਜਿਹੜੀ ਗੱਲ ਕਹਿਣੀ ਚਾਹੁੰਦੇ ਹਾਂ, ਸਾਨੂੰ ਐਂ ਲੱਗਦਾ ਕਿ ਅਸੀਂ ਬਹੁਤ ਸਿਆਣੇ ਹਾਂ, ਸਾਨੂੰ ਸਾਰੀ ਸਮਝ ਹੈ, ਤੇ ਅਸੀਂ ਉਹ ਗੱਲ ਇਸ ਤਰ੍ਹਾਂ ਕਹਿ ਰਹੇ ਹਾਂ ਕਿ ਜਿਵੇਂ ਅਸੀਂ ਲੋਕਾਂ ਨੂੰ ਸਮਝਾ ਰਹੇ ਹੋਈਏ ਕਿ ਤੁਹਾਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਯਾਰ, ਤੁਹਾਨੂੰ ਸਮਝਣੀ ਚਾਹੀਦੀ ਹੈ। ਤੇ ਲੋਕ ਕਹਿੰਦੇ ਓਕੇ ਫਿਰ ਤੂੰ ਆਪੇ ਸਮਝੀ ਜਾ, ਅਸੀਂ ਨਹੀਂ ਸਮਝਦੇ।
ਜਿੱਦਾਂ ਘਰ ਦੇ ਵਿੱਚ ਵੀ ਜਿਹੜੇ ਮਾਂ-ਬਾਪ ਬੱਚੇ ਨੂੰ ਹਰ ਰੋਜ਼ ਇਹ ਕਹਿੰਦੇ ਨੇ ਤੈਨੂੰ ਸੱਚ ਬੋਲਣਾ ਚਾਹੀਦਾ, ਤੈਨੂੰ ਪਤਾ ਨਹੀਂ ਝੂਠ ਬੋਲਣਾ ਪਾਪ ਹੁੰਦਾ, honesty is the best policy, ਇੱਦਾਂ ਬੱਚੇ ਨਹੀਂ ਸੁਣਦੇ। ਫਿਰ ਉਹ ਗੱਲਾਂ ਤਾਂ ਗਲਤ ਨਹੀਂ ਗਈਆਂ ਨਾ, ਗੱਲਾਂ ਤਾਂ ਉਹ ਸਹੀ ਹੈ ਨਾ, ਹੈ ਤਾਂ honesty is the best policy ਨਾ, ਹੈ ਤਾਂ ਝੂਠ ਬੋਲਣਾ ਪਾਪ ਹੀ ਹੈ ਨਾ, ਗੱਲ ਤਾਂ ਸਹੀ ਹੈ ਪਰ ਉਹ ਗੱਲ ਜਾ ਨਹੀਂ ਰਹੀ। ਉਹਦੇ ਲਈ ਤੁਹਾਨੂੰ ਮੁਹੱਬਤ ਸਿਰਜਣੀ ਪਊਗੀ। ਤੁਸੀਂ ਜਿਹਨੂੰ ਉਹ ਗੱਲ ਸਮਝਾਣੀ ਚਾਹੁੰਦੇ ਹੋ ਉਹਨੂੰ ਪਹਿਲਾਂ ਆਪਣੀ ਗਲਵੱਕੜੀ ਚ ਲੈਣਾ ਪਊਗਾ। ਤੁਹਾਨੂੰ ਇੱਕ ਸਪੇਸ ਕ੍ਰੀਏਟ ਕਰਨੀ ਪਊਗੀ, ਬਹੁਤ ਲਵਿੰਗ ਸਪੇਸ, ਮੁਹੱਬਤ ਵਾਲੀ ਸਪੇਸ ਕ੍ਰੀਏਟ ਕਰਨੀ ਪਊਗੀ, ਜਿੱਥੇ ਸਾਹਮਣੇ ਵਾਲੇ ਨੂੰ ਤੁਸੀਂ ਚੰਗੇ ਚੰਗੇ ਲੱਗਣ ਲੱਗ ਪਓ, ਤੁਹਾਡੇ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਏ, ਤੁਹਾਡੇ ਵਿਅਕਤਿਤਵ ਨਾਲ ਵੀ, ਤੁਹਾਡੇ ਚਿਹਰੇ ਤੋਂ ਉਹਨਾਂ ਨੂੰ ਨੂਰ ਦਿਸੇ, ਉਹਨਾਂ ਨੂੰ ਲੱਗੇ ਕਿ ਇਹ ਜਿੰਨੇ ਕੁ ਵੀ ਲਫ਼ਜ਼ ਬੋਲ ਰਿਹਾ ਇਹਨੇ ਲਫ਼ਜ਼ ਲਿਖੇ ਨਹੀਂ ਹੈ, ਇਹਨੇ ਲਫ਼ਜ਼ ਘੜੇ ਨਹੀਂ ਹੈ, ਇਹ ਲਫ਼ਜ਼ ਇਹਦੇ ਦਿਲ ਚੋਂ ਨਿਕਲ ਰਹੇ ਆ ਤੇ ਦਿਲ ਦਿਮਾਗ ਇੱਕ ਸੁਰ ਹੋ ਕੇ ਗੱਲ ਕਰ ਰਿਹਾ। ਫਿਰ ਲੋਕੀ ਤੁਹਾਡੀ ਗੱਲ ਸੁਣ ਲੈਣਗੇ। ਫਿਰ ਉਹ ਇਹ ਨਹੀਂ ਸਮਝਣਗੇ ਕਿ ਫਲਾਣਾ ਬੰਦਾ ਸਾਨੂੰ ਪ੍ਰਵਚਨ ਦੇ ਕੇ ਗਿਆ ਸੀ, ਫਲਾਣਾ ਬੰਦਾ ਸਾਨੂੰ ਕੁਝ ਸਿਖਾ ਕੇ ਗਿਆ ਸੀ। ਉਹ ਕਹਿਣਗੇ ਨਹੀਂ ਯਾਰ, ਗੱਲਾਂ ਤਾਂ ਇਹ ਸਾਨੂੰ ਪਤਾ ਸੀਗੀਆਂ ਪਰ ਅੱਜ ਸਾਡੇ ਦਿਲ 'ਚ ਉਤਰ ਗਈਆਂ। ਉਹ ਦਿਲ 'ਚ ਉਤਾਰਨ ਲਈ ਸਾਨੂੰ ਇੱਕ ਮਾਹੌਲ ਕ੍ਰੀਏਟ ਕਰਨ ਦੀ ਲੋੜ ਹੈ। ਉਹਦੇ ਲਈ ਤੁਹਾਨੂੰ ਸਰਲ ਹੋਣਾ ਬਹੁਤ ਜ਼ਰੂਰੀ ਹੈ। ਔਖੇ ਭਾਰੇ ਲਫ਼ਜ਼ ਸਾਨੂੰ ਸਾਰੇ ਪੜ੍ਹੇ ਲਿਖਿਆਂ ਨੂੰ ਆਉਂਦੇ ਹੁੰਦੇ ਆ। ਅਸੀਂ ਦੁਨੀਆ ਭਰ ਦਾ ਲਿਟਰੇਚਰ ਪੜ੍ਹਿਆ ਹੋਇਆ, ਦੁਨੀਆ ਭਰ ਦੇ ਨਾਟਕਕਾਰਾਂ ਨੂੰ ਪੜ੍ਹਿਆ ਹੋਇਆ, ਪਰ ਸਾਡਾ ਫਰਜ਼ ਇਹ ਬਣਦਾ ਹੁੰਦਾ ਕਿ ਔਖੇ ਭਾਰੇ ਲਫ਼ਜ਼ਾਂ ਨੂੰ ਸਿੱਖ ਕੇ, ਔਖੀਆਂ ਭਾਰੀਆਂ ਥਿਊਰੀਜ਼ ਨੂੰ ਸਮਝ ਕੇ, ਸੁਸਾਇਟੀ ਦੀਆਂ ਕੰਪਲੈਕਸਿਟੀਜ਼ ਨੂੰ ਜਾਣ ਕੇ ਉਹਨੂੰ ਉਦਾਂ ਹੀ ਉਦਾਂ ਹੀ ਆਪਣੇ ਨਾਟਕਾਂ 'ਚ ਨਾ ਪਰੋਸ ਦਈਏ, ਬਲਕਿ ਉਹਨੂੰ ਪਹਿਲਾਂ ਆਪਣੇ ਅੰਦਰ ਜਜ਼ਬ ਕਰੀਏ, ਉਹਨੂੰ ਡੀਕ ਲਾ ਕੇ ਪੀ ਜਾਈਏ, ਪੀ ਕੇ ਉਹਨੂੰ ਫਿਰ ਤਰਲ ਕਰੀਏ, ਫਿਰ ਹੌਲੀ ਹੌਲੀ ਤੁਪਕਾ ਤੁਪਕਾ ਦਰਸ਼ਕਾਂ ਵੱਲ ਨੂੰ, ਆਪਣੇ ਪਾਠਕਾਂ ਵੱਲ ਨੂੰ ਭੇਜੀਏ, ਫਿਰ ਉਹਨੂੰ ਸਮਝ ਆਉਂਦਾ, ਫਿਰ ਉਹਨੂੰ ਇਹ ਤਾਂ ਪਤਾ ਲੱਗ ਜਾਂਦਾ ਕਿ ਹਾਂ ਇਹ ਨਾਟਕ ਬਹੁਤ ਗਹਿਰੀ ਗੱਲ ਕਰ ਰਿਹਾ ਸੀ, ਪਰ ਉਹਨੂੰ ਲੱਗਦਾ ਹੈ ਕਿ ਬਹੁਤ ਹੀ ਸਾਦੇ ਲਫ਼ਜ਼ਾਂ 'ਚ ਗੱਲ ਕਹੀ ਸੀ, ਬਹੁਤ ਹੀ ਪਿਆਰੇ ਲਫ਼ਜ਼ਾਂ 'ਚ ਗੱਲ ਕਹੀ ਹੋਈ ਸੀ। ਸੋ ਮੈਨੂੰ ਮੈਂ ਆਪਣੇ ਸਾਰੇ ਦੋਸਤਾਂ ਨੂੰ ਵੀ ਕਹਿੰਦਾ ਹੁੰਦਾ ਕਿ ਆਪਾਂ ਆਓ ਆਪਾਂ ਉਹ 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 ਤਰੀਕਾ ਛੱਡ ਦਈਏ। ਉਹ ਤਰੀਕਾ ਕਿਸੇ ਟਾਈਮ ਹੈਗਾ ਸੀ ਕਿ ਅਸੀਂ ਉੱਚੀ ਉੱਚੀ ਔਰ ਬਹੁਤ ਲਾਊਡ ਤਰੀਕੇ ਨਾਲ ਗੱਲਾਂ ਕਹਿੰਦੇ ਸੀ, ਆਪਣੀਆਂ ਗੱਲਾਂ ਉਹ ਸਾਰੀਆਂ ਸਹੀ ਸੀ, ਪਰ ਬਹੁਤ ਲਾਊਡ ਹੋ ਗਏ ਸੀ ਅਸੀਂ। ਹੌਲੀ ਹੌਲੀ ਅਸੀਂ ਲਾਊਡਨੈਸ, ਅਸੀਂ ਬੇਬਾਕੀ ਨੂੰ ਲਾਊਡਨੈਸ ਨਾਲ ਵਿੱਚ ਮਰਜ ਕਰ ਦਿੱਤਾ ਸੀ। ਉਹ ਦੋਨੋਂ ਅਲੱਗ ਹੁੰਦੇ। ਬੇਬਾਕੀ ਇੱਕ ਅਲੱਗ ਚੀਜ਼ ਹੁੰਦੀ ਹੈ, ਲਾਊਡਨੈਸ ਇੱਕ ਅਲੱਗ ਚੀਜ਼ ਹੁੰਦੀ ਹੈ। ਜਿਵੇਂ ਮੁਹੱਬਤ ਵਾਲੀ ਗੱਲ ਬਹੁਤ ਪਿਆਰ ਨਾਲ ਕਹੀ ਜਾਂਦੀ ਹੈ। ਮੈਂ ਆਪਣੀ ਵਾਈਫ ਨੂੰ ਆਈ ਲਵ you ਕਵਾਂਗਾ ਤੇ ਮੈਂ ਉੱਚੀ ਦੇਣੀ ਨਹੀਂ ਕਵਾਂਗਾ, ਪਿਆਰ ਨਾਲ ਕਵਾਂਗਾ ਤਾਂ ਉਹਦੇ ਕੰਨਾਂ 'ਚ ਵੀ ਜਾਏਗੀ, ਉਹਦੇ ਦਿਲ ਤੱਕ ਵੀ ਪਹੁੰਚ ਜਾਏਗੀ। ਜੇ ਮੈਂ ਉੱਚੀ ਬੋਲ ਨਹੀਂ। ਇਸੇ ਤਰ੍ਹਾਂ ਜਿਹੜੀ ਗੱਲ ਆਪਾਂ ਸੁਸਾਇਟੀ 'ਚ ਬਦਲਾਅ ਬਾਰੇ ਕਹਿਣੀ, ਉਹ ਵੀ ਜੇ ਅਸੀਂ ਬਦਲ ਬਹੁਤ ਜ਼ੋਰ ਨਾਲ ਕਵਾਂਗੇ ਉਹ ਗੱਲ ਸਿਰਾਂ ਦੇ ਉੱਪਰੋਂ ਦੀ ਲੰਘ ਜਾਊਗੀ। ਜੇ ਪਿਆਰ ਨਾਲ ਕਵਾਂਗੇ ਕਿ ਨਹੀਂ ਯਾਰ ਤੂੰ ਬਹੁਤ ਸੋਹਣਾ ਹੈ ਯਾਰ, ਤੇਰਾ ਕੱਦ ਕਾਠ ਕਿੰਨਾ ਅੱਛਾ ਹੈ, ਤੇਰਾ ਚਿਹਰਾ ਕਿੰਨਾ ਸੋਹਣਾ ਹੈ, ਤੇਰਾ ਨੱਕ ਕਿੰਨਾ ਅੱਛਾ ਲੱਗਦਾ ਹੈ, ਤੇਰੀ ਇੱਕ ਅੱਖ ਗੱਲ ਕਰਦਿਆਂ ਟੇਢੀ ਹੋ ਜਾਂਦੀ ਮਾੜੀ ਜਿਹੀ, ਜੇ ਇਹਨੂੰ ਵੀ ਤੂੰ ਠੀਕ ਕਰ ਲਵੇਂ, ਉਹ ਘਰ ਜਾ ਕੇ ਜ਼ਰੂਰ ਠੀਕ ਕਰਨ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਤੁਸੀਂ ਪਹਿਲਾਂ ਉਹਨੂੰ ਬ- ਗਲਵੱਕੜੀ 'ਚ ਲੈ ਲਿਆ, ਉਹਨੂੰ ਥੋੜ੍ਹਾ ਕੌਨਫੀਡੈਂਸ ਦਿੱਤਾ। ਜੇ ਤੁਸੀਂ ਸਿੱਧਾ ਕਿ ਯਾਰ ਤੇਰੀ ਅੱਖਾਂ ਨਹੀਂ ਠੀਕ, ਠੀਕ ਕਰ, ਉਹ ਕਹੂਗਾ ਤੂੰ ਪਰਾਂ ਮਰ, ਮੈਂ ਨਹੀਂ ਕਰਦਾ ਠੀਕ। ਸੋ ਇਹ ਗੱਲਾਂ ਬਹੁਤ ਛੋਟੀਆਂ ਨੇ, ਗੱਲਾਂ ਜ਼ਿੰਦਗੀ ਨਾਲ ਨਿੱਕੀ ਨਿੱਕੀ ਗੱਲਾਂ ਜੁੜੀਆਂ, ਪਰ ਇਹ ਸਾਰੀਆਂ ਗੱਲਾਂ ਮੈਂ ਪ੍ਰੈਕਟਿਸ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ ਕਿ ਜਦੋਂ ਮੈਂ ਆਡੀਅੰਸ ਦੇ ਸਾਹਮਣੇ ਆਪਣੇ ਨਾਟਕ ਲੈ ਕੇ ਜਾਵਾਂ ਤੇ ਆਡੀਅੰਸ ਇੱਕ ਦੋ ਮਿੰਟ ਤੋਂ ਬਾਅਦ ਮੇਰੇ ਨਾਲ ਜੁੜ ਜਾਵੇ, ਫਿਰ ਮੈਂ ਆਡੀਅੰਸ ਨਾਲ ਗੱਲਾਂ ਕਰ ਸਕਾਂ। ਮੈਂ ਭੁੱਲ ਜਾਵਾਂ ਕਿ ਮੈਂ ਕੋਈ ਨਾਟਕ ਕਰ ਰਿਹਾ, ਆਡੀਅੰਸ ਵੀ ਭੁੱਲ ਜਾਵੇ ਕਿ ਇਹ ਫਲਾਣਾ ਬੰਦਾ ਨਾਟਕ ਰਾਹੀਂ ਸਾਨੂੰ ਕੋਈ ਬਹੁਤ ਸਿਆਣੀ ਗੱਲ ਕਹਿਣ ਆਇਆ ਸੀ। ਉਹਨਾਂ ਨੂੰ ਲੱਗੇ ਵੀ ਆਪਾਂ ਪਰਿਵਾਰ 'ਚ ਬਹਿ ਗਏ ਹਾਂ, ਹੁਣ ਆਪਾਂ ਗੱਲਾਂ ਕਰ ਰਹੇ ਹਾਂ, ਬੰਦਾ ਬੋਲ ਰਿਹਾ, ਅਸੀਂ ਸੁਣ ਰਹੇ ਹਾਂ, ਤੇ ਬਾਅਦ 'ਚ ਉਹ ਲੋਕ ਵੀ ਬੋਲ ਸਕਣ। ਇਸ ਤਰ੍ਹਾਂ ਦੇ ਅਹਿਸਾਸ 'ਚੋਂ ਮੈਂ ਗੁਜ਼ਰ ਰਿਹਾ। ਲੇਟੈਸਟ ਜਿਹੜਾ ਨਾਟਕ ਕੀਤਾ ਹੁਣ ਮੈਂ, ਅਗਲਾ ਵਰਕਾ ਫੋਲ, ਉਹਦੇ ਵਿੱਚ ਵੀ ਧਰਮ ਨੂੰ ਲੈ ਕੇ ਬਹੁਤ ਵੱਡੀਆਂ ਤਾਂ ਮੈਂ ਨਹੀਂ ਕਹੂੰਗਾ ਕਿਉਂਕਿ ਮੈਂ ਕੀਤੀਆਂ, ਪਰ ਕੁਝ ਗਹਿਰੀਆਂ ਗੱਲਾਂ ਉਸ ਨਾਟਕ ਵਿੱਚ ਹੋਈਆਂ। ਪਰ ਉਸ ਨਾਟਕ ਵਿੱਚ ਵੀ ਅਗੇਨ ਕੋਈ ਵੀ ਆਸਤਿਕ ਬੰਦਾ, ਕੋਈ ਵੀ ਧਰਮ ਦੇ ਵਿੱਚ ਡੁੱਬਿਆ ਹੋਇਆ ਬੰਦਾ ਆਰਾਮ ਨਾਲ ਉਸ ਨਾਟਕ ਨੂੰ ਬੈਠ ਕੇ ਦੇਖ ਸਕਦਾ। ਉਹ ਅਫੈਂਡਡ ਫੀਲ ਨਹੀਂ ਕਰੂਗਾ, ਉਹ ਇਹ ਨਹੀਂ ਕਹੂਗਾ ਕਿ ਯਾਰ ਇਹ ਮੇਰੇ ਖਿਲਾਫ ਨਾਟਕ ਜਾ ਰਿਹਾ, ਪਰ ਉਹਨੂੰ ਥੋੜ੍ਹਾ ਜਿਹਾ ਸਮਝ ਆਊਗੀ ਕਿ ਜੇ ਮੈਂ ਧਾਰਮਿਕ ਹਾਂ ਤੇ ਮੇਰੇ ਅੰਦਰ ਡੰਗਰਪੁਣਾ ਫਿਰ ਕਿੱਥੋਂ ਆ ਗਿਆ। ਇੱਦਾਂ ਦੀ ਸਮਝ ਜਿਹੜੀ ਵਿਕਸਿਤ ਕਰਨ ਦੀ ਲੋੜ ਹੈ, ਉਸ ਤਰ੍ਹਾਂ ਦਾ ਕਰ ਰਿਹਾ। ਮੈਂ ਅਗੇਨ ਧੰਨਵਾਦੀ ਹਾਂ ਕਿਉਂਕਿ ਬਾਕੀ ਗੱਲਾਂ ਮੈਂ ਨਾਟਕ ਵਿੱਚ ਕਰ ਲੈਣੀਆਂ, ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਾਂਗਾ। ਤੇ ਵੈਸੇ ਵੀ ਮੈਂ ਟੀਚਰ ਨਹੀਂ ਹਾਂ ਪੰਤਾਲੀ ਮਿੰਟ ਵਾਲਾ, ਪਰ ਨਾਟਕ ਮੇਰਾ ਡੇਢ ਘੰਟਾ ਚੱਲੇਗਾ, ਉਹਦੇ ਵਿੱਚ ਪਰਚੀ ਵੀ ਨਹੀਂ ਆ ਸਕਦੀ ਨਾਟਕ ਦੇ ਵਿੱਚ। ਮੈਂ ਇੱਕ ਵਾਰੀ ਫੇਰ ਧੰਨਵਾਦੀ ਹਾਂ ਔਰ ਇਸ ਸੰਸਥਾ ਦਾ, ਸੰਵਾਦ ਜਿਹੜੀ ਸਿਰਸਾ ਸੰਸਥਾ ਹੈ, ਮੈਂ ਉਸ ਦਾ ਧੰਨਵਾਦੀ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਜਿਸ ਤਰ੍ਹਾਂ ਦਾ ਪਿਆਰ ਮੁਹੱਬਤ ਤੁਸੀਂ ਦੇ ਰਹੇ ਹੋ, ਉਹ ਪਿਆਰ ਮੁਹੱਬਤ ਬਹੁਤ ਵੱਡੀ ਚੀਜ਼ ਹੈ। ਉਸ ਮੁਹੱਬਤ 'ਚ ਬੜੀ ਤਾਕਤ ਹੁੰਦੀ ਹੈ। ਜਿੱਥੇ ਮੁਹੱਬਤ ਮਨਫੀ ਹੋ ਜਾਏਗੀ, ਜਿੱਥੇ ਤੁਸੀਂ ਖਲਾ ਦੇ ਵਿੱਚ ਆਪਣਾ ਆਰਟ ਪੇਸ਼ ਕਰੀ ਜਾਓਗੇ, ਤੁਹਾਨੂੰ ਇਹ ਪਤਾ ਨਹੀਂ ਲੱਗੂਗਾ ਕਿ ਮੇਰੇ ਆਰਟ ਦੀ ਰੈਸਿਪਰੋਕੇਸ਼ਨ ਕੋਈ ਹੋ ਰਹੀ ਕਿ ਨਹੀਂ ਹੋ ਰਹੀ, ਅੱਗੋਂ ਗੂੰਜ ਸੁਣ ਰਹੀ ਹੈ ਕਿ ਨਹੀਂ ਸੁਣ ਰਹੀ। ਉੱਥੇ ਬੰਦਾ ਹਤਾਸ਼ ਹੋ ਜਾਊਗਾ, ਜਾਂ ਤਾਂ ਛੱਡ ਜਾਊਗਾ ਜਾਂ ਕੋਈ ਗਲਤ ਕੰਮ ਕਰਨ ਲੱਗ ਪਊਗਾ। ਤੁਹਾਡੀ ਮੁਹੱਬਤ ਹੈ ਜਿਹੜੀ ਜੇ ਮੈਂ ਕਦੇ ਜ਼ਿੰਦਗੀ 'ਚ ਸੋਚਾਂਗਾ ਵੀ ਕਿ ਮੈਂ ਕਿਸੇ ਲਾਲਚ ਵਸ ਉਸ ਪਾਸੇ ਨੂੰ ਤੁਰ ਜਾਵਾਂ ਤੇ ਮੈਂ ਤੁਰ ਨਹੀਂ ਸਕਾਂਗਾ ਕਦੇ ਵੀ। ਉਹ ਮੁਹੱਬਤ ਵਾਲਾ ਰਿਸ਼ਤਾ ਆ। ਅਸੀਂ ਤੁਹਾਡੇ ਨਾਲ ਮੁਹੱਬਤ ਕਰਦੇ ਰਹੀਏ, ਤੁਸੀਂ ਸਾਡੇ ਨਾਲ ਮੁਹੱਬਤ ਕਰਦੇ ਰਹੋ, ਫਿਰ ਇਨਕਲਾਬ ਆਏਗਾ, ਫਿਰ ਤਬਦੀਲੀ ਆਏਗੀ। ਉਹ ਮੁਹੱਬਤ ਚੋਂ ਹੀ ਨਿਕਲੇਗੀ। ਲੋਕ ਜਦੋਂ ਇਕੱਠੇ ਹੋ ਕੇ ਸੜਕ ਤੇ ਨਿਕਲਦੇ ਆ, ਜੇ ਸੌ ਬੰਦਾ ਜਾ ਰਿਹਾ ਹੁੰਦਾ, ਹਜ਼ਾਰ ਬੰਦਾ ਜਾ ਰਿਹਾ ਹੁੰਦਾ, ਉਹਨਾਂ ਦਾ ਜਿਹੜਾ ਰਿਸ਼ਤੇ ਦੀ ਤੰਦ ਹੁੰਦੀ ਉਹ ਮੁਹੱਬਤ ਹੁੰਦੀ ਹੈ। ਉਹਨਾਂ ਦੇ ਮਕਸਦ ਨਾਲ ਵੀ ਮੁਹੱਬਤ ਹੁੰਦੀ ਪਹਿਲਾਂ ਕਿ ਆਹ ਮਕਸਦ ਹੈ, ਆਹ ਮਕਸਦ ਚਾਹੀਦਾ ਹੈ, ਇੱਥੇ ਇੰਨੇ ਫੰਡ ਚਾਹੀਦੇ ਨੇ, ਆਹ ਇੰਨੀ ਤਨਖਾਹ ਜਿਹੜਾ ਵਾਧਾ ਹੋ ਰਿਹਾ। ਜੇ ਲੋਕਾਂ ਨੂੰ ਸੱਚੀ ਲੱਗਦਾ ਯਾਰ ਇਹ ਜਿਹੜੇ ਦਰੀ ਦੇ ਉੱਤੇ ਬੈਠੇ ਨੇ ਇਹ ਸੱਚੀ ਮੰਗ ਕਰ ਰਹੇ ਨੇ, ਤੇ ਲੋਕ ਜਿਹੜੇ ਉਸ ਪ੍ਰੋਫੈਸ਼ਨ ਨਾਲ ਨਹੀਂ ਵੀ ਜੁੜੇ ਹੁੰਦੇ ਉਹ ਵੀ ਜਾ ਕੇ ਦਰੀ ਤੇ ਦੋ ਤਿੰਨ ਜਣੇ ਜਾਂ ਦਸ ਪੰਦਰਾਂ ਜਾ ਕੇ ਬੈਠ ਜਾਂਦੇ ਨੇ, ਕਿਉਂਕਿ ਮੁਹੱਬਤ ਦਾ ਰਿਸ਼ਤਾ ਕਾਇਮ ਹੁੰਦਾ। ਸੋ ਮੈਂ ਮੈਂ ਹਰ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਬਾਬੇ ਨਾਨਕ ਨਾਲ ਗੱਲ ਕਰਦਾ। ਉਹ ਮੇਰਾ ਸਭ ਤੋਂ ਵੱਡਾ ਆਦਰਸ਼ ਹੈ ਬਾਬਾ ਨਾਨਕ। ਮੈਂ ਬਾਬਾ ਨਾਨਕ ਰੱਜ ਕੇ ਪੜ੍ਹਿਆ, ਬਾਬੇ ਨਾਨਕ ਬਾਰੇ ਰੱਜ ਕੇ ਪੜ੍ਹਿਆ।
ਬਾਬਾ ਨਾਨਕ ਸਾਡੇ ਕੋਲ ਬਹੁਤ ਵੱਡੀ ਫਿਲਾਸਫੀ, ਬਹੁਤ ਵੱਡੀ ਸਿਧਾਂਤਕਾਰੀ। ਸਭ ਤੋਂ ਵੱਡੀ ਗੱਲ ਬਾਬਾ ਨਾਨਕ ਤੋਂ ਸਿੱਖਣ ਵਾਲੀ ਮੇਰੇ ਵਰਗੇ ਨਾਟਕਕਾਰ ਨੂੰ ਹੈ ਕਿ ਸੱਚੀ ਗੱਲ, ਕਲਿਆਣਕਾਰੀ ਗੱਲ ਕਹਿਣੀ ਕਿੱਦਾਂ ਆ, ਇਹ ਬਾਬਾ ਸਿਖਾ ਗਿਆ ਸਾਨੂੰ। ਬਾਬਾ ਐਵੇਂ ਨਹੀਂ ਦਿੱਲੀ ਤੱਕਣ ਘੁੰਮ ਗਿਆ, ਬਾਬਾ ਐਵੇਂ ਨਹੀਂ ਇੰਨੀਆਂ ਕੰਟਰੀਜ਼ ਵਿੱਚ ਇੰਨੇ ਜਗ੍ਹਾ ਦੇ ਉੱਤੇ ਘੁੰਮ ਗਿਆ ਔਰ ਕਮਿਊਨੀਕੇਟ ਕਰ ਗਿਆ, ਔਰ ਕਿਤੇ ਇੱਕ ਵੀ ਐਗਜ਼ਾਮਪਲ ਇਹੋ ਜਿਹੀ ਨਹੀਂ ਹੈ ਕਿ ਯਾਰ ਫਲਾਣੀ ਜਗ੍ਹਾ ਬਾਬੇ ਦੀ ਗੱਲ ਲੋਕਾਂ ਨੇ ਸੁਣੀ ਹੀ ਨਹੀਂ। ਹਰ ਜਗ੍ਹਾ ਸੁਣੀ ਗਈ। ਇਹ ਗੱਲ ਸਾਡੇ ਸਾਡੇ ਗ੍ਰੰਥੀਆਂ ਨੇ, ਸਾਡੇ ਕਥਾਵਾਚਕਾਂ ਨੇ ਸਾਡੇ ਤੱਕ ਪਹੁੰਚਣ ਨਹੀਂ ਦਿੱਤੀ ਚੱਜ ਨਾਲ। ਬਾਬਾ ਨਾਨਕ ਦੀ ਲੋੜ ਸਾਨੂੰ ਹੈ, ਬਾਬਾ ਨਾਨਕ ਦੀ ਲੋੜ ਉਹ ਪ੍ਰਚਾਰਕਾਂ ਨੂੰ ਨਹੀਂ ਹੈ ਵੀ ਧੰਨ ਬਾਬਾ ਨਾਨਕ, ਧੰਨ ਬਾਬਾ ਨਹੀਂ। ਬਾਬੇ ਨਾਨਕ ਨੂੰ ਸਮਝਣ ਦੀ ਲੋੜ ਸਾਨੂੰ ਹੈ, ਬਾਬੇ ਨੂੰ ਹਿੱਕ ਨਾਲ ਲਾਉਣ ਦੀ ਲੋੜ ਹੈ। ਬਾਬਾ ਸਾਡੀ ਹਿੱਕ 'ਚ ਅਗਰ ਹਰ ਰੋਜ਼ ਆ ਕੇ ਦੋ ਮਿੰਟ ਬਾਬੇ ਨਾਲ ਗੱਲ ਕਰਾਂਗੇ, ਬਾਬੇ ਕੋਲ ਬਹੁਤ ਕੁਝ ਪਿਆ। ਔਰ ਸਭ ਤੋਂ ਵੱਡੀ ਗੱਲ, ਮੈਂ ਆਪਣੇ ਘਰ 'ਚ, ਆਪਣੀ ਲਾਇਬ੍ਰੇਰੀ 'ਚ, ਆਪਣੀ ਰੀਡਿੰਗ ਰੂਮ 'ਚ ਲਿਖ ਕੇ ਲਾਇਆ ਹੋਇਆ ਬਾਬੇ ਦਾ ਸਿਧਾਂਤ ਕਿ ਬਾਬਾ ਸੱਚ ਬੋਲਦਾ ਸੀ ਸਾਰੀ ਜ਼ਿੰਦਗੀ, ਉਹ ਸੱਚ ਕਲਿਆਣਕਾਰੀ ਸੀ, ਕਲਿਆਣਕਾਰੀ ਤੋਂ ਬਿਨਾਂ ਨਹੀਂ ਸੀ। ਪਰ ਬਾਬੇ ਕੋਲ ਐਸਥੈਟਿਕ ਸੈਂਸ ਹੈਗੀ ਸੀ ਕਿ ਕਲਾ ਕਿੱਦਾਂ ਲੋਕਾਂ ਤੱਕ ਜਾਣੀ ਚਾਹੀਦੀ ਹੈ, ਗੱਲ ਜਾਣੀ ਕਿੱਦਾਂ ਚਾਹੀਦੀ ਹੈ, ਲੋਕਾਂ ਨਾਲ ਸੰਚਾਰ ਕਿੱਦਾਂ ਕਰਨਾ, ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿੱਦਾਂ, ਤੇ ਫਿਰ ਲੋਕੀ ਗੱਲ ਕਰ ਜਾਣ। ਇਸੇ ਕਰਕੇ ਵਲੀ ਕੰਧਾਰੀ, ਸੱਜਣ ਠੱਗ ਵਰਗੇ ਵੀ ਬਾਬੇ ਦੀ ਗੱਲ ਸੁਣ ਗਏ, ਆਮ ਲੋਕੀ ਵੀ ਗੱਲ ਸੁਣ ਗਏ, ਵੇਸਵਾਵਾਂ ਵੀ ਸੁਣ ਗਈਆਂ, ਇੱਕ ਮੁਹੱਬਤ ਦਾ ਰਿਸ਼ਤਾ ਕਾਇਮ ਹੋਇਆ। ਸੋ ਮੈਂ ਉਸ ਉਸ ਬਾਬੇ ਨਾਨਕ ਨੂੰ ਸਲੂਟ ਕਰਦਾ ਤੇ ਇਸ ਸੰਸਥਾ ਨੂੰ ਇੱਕ ਵਾਰੀ ਫਿਰ ਸਲੂਟ ਕਰਦਾ। ਤੁਹਾਡਾ ਬਹੁਤ ਧੰਨਵਾਦ।